ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਮਹਿਲਾ ਦੀ ਜਾਨ ਜਾਣ ਅਤੇ ਇੱਕ ਮਹਿਲਾ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਇਹ ਦੋਵੇਂ ਮਹਿਲਾਵਾਂ ਸਕੂਟਰੀ ਤੇ ਪੰਡੋਰੀ ਰਾਜਪੂਤਾਂ ਤੋਂ ਮੰਡਾਲੀ ਵਿਖੇ ਮੱਥਾ ਟੇਕਣ ਲਈ ਆ ਰਹੀਆਂ ਸਨ ਕਿ ਲਵਲੀ ਯੂਨੀਵਰਸਿਟੀ ਨਜ਼ਦੀਕ ਟਰੱਕ ਦੀ ਚਪੇਟ ਵਿੱਚ ਆ ਗਈਆਂ, ਜਿਸ ਕਾਰਨ ਇੱਕ ਮਹਿਲਾ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਦਕਿ ਦੂਸਰੀ ਮਹਿਲਾ ਨੂੰ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ।
ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਸਰ?
ਜੀ, ਮੈਂ ਆ ਰਿਹਾ ਸੀ ਜਲੰਧਰ ਤੋਂ ਫਗਵਾੜੇ ਨੂੰ ਅਤੇ ਰੋਡ 'ਤੇ ਦੇਖਿਆ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਅਤੇ ਪਹਿਲੇ ਆਟੋ 'ਚ ਆ ਰਹੇ ਸੀ, ਬਟ ਆਟੋ ਵਾਲੇ ਨੇ ਜਵਾਬ ਦਿੱਤਾ, ਰਸਤੇ 'ਚ ਲੈ ਕੇ ਨਹੀਂ ਜਾਣਾ। ਫਿਰ ਨਾਲ ਮੈਂ ਐਕਟਿਵਾ 'ਤੇ ਬਿਠਾ ਕੇ ਅਤੇ ਛੱਡ ਕੇ ਗਿਆ ਹੋਸਪਿਟਲ ਛੱਡਣ ਇਹਨਾਂ ਨੂੰ, ਅਤੇ ਨਾਲ ਇੱਕ ਭਾਅ ਜੀ ਸਾਡੇ, ਉਹਨਾਂ ਨੇ ਮੇਰੀ ਹੈਲਪ ਕੀਤੀ ਅਤੇ ਨਾਲ ਇਹਨਾਂ ਦੇ ਇੱਕ ਹੋਰ ਸੀ, ਉਹ ਉਹ ਡੈਥ ਹੋ ਚੁੱਕੀ ਉਹਨਾਂ ਦੀ ਅਤੇ ਇਹਨਾਂ ਦੀ ਹਾਲਤ ਖਰਾਬ ਆ ਹੁਣ।
ਇਹਨਾਂ ਦੇ ਨਾਲ ਲੇਡੀਜ਼ ਦੇ ਨਾਲ ਕੌਣ ਸੀਗਾ?
ਇਹਨਾਂ ਦੇ ਨਾਲ ਇੱਕ ਇਹਨਾਂ ਦੀ ਸ਼ਾਇਦ ਮੰਮਾ ਸੀ, ਕੌਣ ਸੀ ਨਹੀਂ ਪਤਾ, ਬਟ ਉਹਨਾਂ ਦੀ ਡੈਥ ਹੋ ਚੁੱਕੀ ਆ।
ਅਤੇ ਜਿਹਨ ਜਿਹੜੇ ਚਲਾ ਰਹੇ ਸੀ, ਡਰਾਈਵਿੰਗ ਕੌਣ ਕਰ ਰਿਹਾ ਸੀ ਇਹਨਾਂ ਦੀ?
ਉਹ ਮੇਰੇ ਖਿਆਲ ਨਾਲ ਆਹ ਆਹੀ ਰਹੇ ਸੀ ਜਿਹੜੇ ਨਾਲ ਸਾਡੇ ਆਏ ਆ, ਉਹ ਪਿੱਛੇ ਬੈਠੇ ਸੀ।
ਹਾਂਜੀ। ਅਤੇ ਸਰ, ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਐਕਸੀਡੈਂਟ ਹੋ ਜਾਂਦਾ, ਤੁਸੀਂ ਲੈ ਕੇ ਆਏ ਇਹਨਾਂ ਨੂੰ?
ਮੈਂ ਸਰ ਮੈਂ ਲੋਕ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਉੱਥੇ ਬਹੁਤ ਲੋਕ ਗੱਡੀਆਂ ਵਾਲੇ ਖੜ੍ਹੇ ਸੀ, ਬਟ ਕਿਸੇ ਨੇ ਹੈਲਪ ਨਹੀਂ ਕੀਤੀ। ਆਟੋ ਵਾਲਾ ਵੀ ਵਿੱਚੇ ਗੱਬਾਂ ਕੋਲ ਛੱਡ ਕੇ ਚੱਲ ਗਿਆ, ਮੁੜ ਕੇ ਮੈਨੂੰ ਫਿਰ ਐਕਟਿਵਾ ਲੈ ਕੇ ਆਉਣਾ ਪਿਆ। ਅਤੇ ਲੋਕਾਂ ਨੂੰ ਕਹਿਣਾ ਚਾਹੁੰਦਾ, ਲੋਕਾਂ ਦੀ ਹੈਲਪ ਕਰਨਾ ਸਿੱਖੋ, ਕੱਲ੍ਹ ਨੂੰ ਸਾਡੇ 'ਤੇ ਵੀ ਆ ਸਕਦੀ ਗੱਲਾਂ ਇਹੀ। ਅਤੇ ਬਾਕੀ ਜਿਹੜੀ ਗੱਡੀਆਂ ਵਾਲਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਹਾਡੀ ਗੱਡੀਆਂ ਉਹ ਤਾਂ ਤੁਹਾਡੀਆਂ, ਤੁਸੀਂ ਵਿੱਚ ਬੈਠੇ ਹੋ। ਕੱਲ੍ਹ ਇਹ ਐਕਸੀਡੈਂਟ ਆਪਣਾ ਲਵਲੀ ਦੇ ਉੱਤੇ ਹੋਇਆ ਜੀ, ਪੁਲ ਦੇ ਉੱਪਰ।
ਸਰ, ਇਹ ਕਿੱਥੇ ਕੁ ਹੋਇਆ ਐਕਸੀਡੈਂਟ?
ਹਾਂਜੀ, ਸਾਨੂੰ ਇਹ ਪੁਲਿਸ ਵੱਲੋਂ ਇਤਲਾਹ ਮਿਲੀ ਸੀਗੀ ਵੀ ਐਕਸੀਡੈਂਟ ਹੋਇਆ ਸੀਗਾ, ਲੇਡੀਜ਼ ਆ ਕੋਈ ਤੇ ਐਕਸੀਡੈਂਟ ਹੋਇਆ ਸੀਗਾ, ਡੈੱਡ ਬੋਡੀ ਆ, ਟਰੱਕ ਟਰੁੱਕ ਲੰਘ ਗਿਆ ਉੱਪਰ ਦੀ।
ਕਿੰਨੇ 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 ਜਾਣੇ ਸੀਗੇ ਲੋਕ?
ਇਹ ਇਕੱਲੇ ਹੀ ਸੀਗੇ ਸਕੂਟਰੀ ਤੇ।
ਅਤੇ ਕਾਹਤੇ ਸੀਗੇ?
ਅ, ਸਕੂਟਰੀ ਤੇ।
ਇਹ ਸਿਵਲ ਹਸਪੀਟਲ ਲੈ ਕੇ ਆਏ?
ਹਾਂਜੀ, ਸਿਵਲ ਹਸਪਤਾਲ।
ਕੋਈ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ?
ਨਹੀਂ, ਹਜੇ ਕੋਈ ਪਤਾ ਨਹੀਂ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ?
ਆਪਾਂ ਨੂੰ ਪੁਲਿਸ ਰਾਹੀਂ ਇਤਲਾਹ ਮਿਲੀ।
ਉਧਰ ਹਸਪੀਟਲ ਦੇ ਡਾਕਟਰ ਮੁਤਾਬਕ ਮ੍ਰਿਤਕ ਮਹਿਲਾ ਦੀ ਪਹਿਚਾਣ ਜਗਦੀਸ਼ ਕੌਰ ਵਾਸੀ ਪੰਡੋਰੀ ਰਾਜਪੂਤਾ ਵਜੋਂ ਹੋਈ ਹੈ, ਜਦਕਿ ਦੂਸਰੀ ਮਹਿਲਾ ਦੀ ਪਹਿਚਾਣ ਆਧਾਰ ਕਾਰਡ ਦੇ ਮੁਤਾਬਕ ਕੁਲਵਿੰਦਰ ਕੌਰ ਪਤਨੀ ਲਵਜੀਤ ਵਜੋਂ ਹੋਈ ਹੈ, ਜਿਨ੍ਹਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਹੈ।
ਮਾਮਲਾ ਕੀ ਸਾਰਾ ਜਿਹੜਾ?
ਹਾਂਜੀ, ਸਾਡੇ ਕੋਲ ਜੀ ਚਾਰ ਕੁ ਵਜੇ ਦੇ ਕਰੀਬ ਨਾ ਇੱਕ ਪੇਸ਼ੈਂਟ ਆਏ ਹੈਗੇ, ਐਕਸੀਡੈਂਟ ਦੀ ਜਿਹੜੀ ਹਿਸਟਰੀ ਦੇ ਰਹੇ ਹੈਗੇ ਆ ਤੇ ਸੱਟਾਂ ਕਾਫੀ ਲੱਗੀਆਂ ਹੋਈਆਂ, ਹੈਡ ਇੰਜਰੀ ਵੀ ਹੈਗੀ ਹੈ ਤੇ ਉਹਨਾਂ ਦਾ ਉਕਤ ਦਾ ਨਾਮ ਜਿਹੜਾ ਕੁਲਵਿੰਦਰ ਕੌਰ ਦੱਸਿਆ ਜਾ ਰਿਹਾ, ਵਾਈਫ ਆਫ ਲਵਜੀਤ, ਤੇ ਪੰਡੋਰੀ ਰਾਜਪੂਤਾਨਾ ਸਾਈਡ ਦੇ ਜਿਹੜੇ ਹੈਗੇ ਦੱਸੇ ਜਾ ਰਹੇ ਨੇ ਤੇ ਅਠੱਤੀ ਕੁ ਸਾਲ ਉਮਰ ਹੈਗੀ ਹੈ। ਬਾਕੀ ਹਜੇ ਉਹਨਾਂ ਦੀ ਵੀ ਸਿਚੁਏਸ਼ਨ ਕ੍ਰਿਟੀਕਲ ਹੈਗੀ ਹੈ, ਇਲਾਜ ਸ਼ੁਰੂ ਕਰ ਦਿੱਤਾ ਹੈ ਤੇ ਬਾਕੀ ਉਹਨਾਂ ਦੇ ਜ- ਜਿੱਦਾਂ ਵੀ ਸਾਡੇ ਕੋਲ ਆਏ ਹੈਗੇ ਸਾਰਾ ਅਸੀਂ ਪ੍ਰੋਟੋਕੋਲ ਫੋਲੋ।
ਮੈਡਮ, ਹੋਇਆ ਕਿਸ ਚੀਜ਼ ਦੇ ਵਿੱਚ ਐਕਸੀਡੈਂਟ ਵਗੈਰਾ?
ਜਿੰਨਾ ਦੱਸਿਆ ਜਾ ਰਿਹਾ, ਕਹਿੰਦੇ ਕਿ ਇਹ ਲੇਡੀ ਸਕੂਟਰ ਤੇ ਸੀਗੀਆਂ, ਦੋ ਲੇਡੀ ਸੀਗੀਆਂ ਤੇ ਇੱਕ ਜਿਹੜੇ ਹੈਗੇ ਆ ਟਰੱਕ ਦੇ ਵਿੱਚ ਵੱਜੇ ਆ।
ਕੁਛ ਮੈਡਮ ਨਾਮ ਵਗੈਰਾ ਹੈ ਇਹਨਾਂ ਦੇ?
ਬਾਕੀ ਸਰ ਅਸੀਂ ਕਹਿ ਨਹੀਂ ਸਕਦੇ।
ਨਾਮ ਵਗੈਰਾ ਪਤਾ ਚੱਲਾ ਕੁਛ?
ਇਹਨਾਂ ਦਾ ਨਾਮ ਕੁਲਵਿੰਦਰ ਕੌਰ ਹੈ, ਬਾਕੀ ਦੂਜਿਆਂ ਦਾ ਸਾਨੂੰ ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਇਹਨਾਂ ਦੇ ਅ, ਜੋ ਆਈਡੈਂਟੀਫਿਕੇਸ਼ਨ ਨਿਕਲੀ ਉਹਦੇ ਵਿੱਚੋਂ ਹੀ ਪੰਡੋਰੀ ਰਾਜਪੂਤਾਂ ਇਹਨਾਂ ਨੇ ਦੱਸਿਆ ਹੈਗਾ ਜੀ।
ਕੰਡੀਸ਼ਨ ਕਿੱਦਾਂ ਮੈਡਮ ਉਹਨਾਂ ਦੀ?
ਕੰਡੀਸ਼ਨ ਕ੍ਰਿਟੀਕਲ ਹੈ ਜੀ ਹਜੇ, ਹੈਡ ਇੰਜਰੀ ਕ੍ਰਿਟੀਕਲ ਹੈ।